ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿੱਦਾਂ ਕਿ ਪਹਿਲਾਂ ਕਾਟਨ ਦੁਪੱਟੇ ਵਾਲੇ ਕਢਾਈ ਵਾਲੇ ਸੂਟ ਗਏ ਸੀਗੇ, ਲੋਕਾਂ ਨੇ ਵੀਡੀਓ ਨੂੰ ਬੜਾ ਮਾਣ ਬਖਸ਼ਿਆ, ਬੜੇ ਸ਼ੇਅਰ ਕੀਤੀ, ਬੜੇ ਲਾਈਕ ਆਏ, ਬੜੇ ਕਮੈਂਟ ਆਏ ਸੂਟ ਦੀ ਵੀਡੀਓ ਤੇ। ਅਸੀਂ ਉਸ ਲਈ ਸਾਡੇ ਗਾਹਕਾਂ ਦਾ ਬਹੁਤ ਧੰਨਵਾਦੀ ਹਾਂ। ਅੱਜ ਅਸੀਂ ਗਾਹਕਾਂ ਦੀ ਡਿਮਾਂਡ ਕਮੈਂਟਾਂ ਦੇ ਹਿਸਾਬ ਨਾਲ ਆਲ ਓਵਰ ਸੂਟ ਨਾਲ ਮਸਲੀਨ ਦੇ ਦੁਪੱਟੇ ਦੀ ਵੈਰਾਈਟੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ। ਖੋਲ ਕੇ ਦਿਖਾਵਾਂਗੇ ਤੁਹਾਨੂੰ ਸਾਰੇ ਡਿਜ਼ਾਈਨ ਇਹ। ਹਾਂਜੀ, ਏਕੇ ਕੰਪਨੀ ਦੇ ਆਲ ਓਵਰ ਸੂਟ ਨਾਲ ਮਸਲੀਨ ਦਾ ਦੁਪੱਟਾ। ਇਸ ਦਾ ਰੇਟ ਬਾਜ਼ਾਰ ਨਾਲੋਂ ਬਹੁਤ ਘੱਟ ਹੋਏਗਾ। ਤੁਹਾਨੂੰ ਇਹ ਸੂਟ ਸਾਰੇ ਖੋਲ ਕੇ ਦਿਖਾਵਾਂਗੇ ਜੀ। ਡਿਜ਼ਾਈਨ ਬਹੁਤ ਪਿਆਰੇ ਹੈ, ਤੁਹਾਨੂੰ ਸਾਰੇ ਕੱਲੇ ਕੱਲੇ ਸੂਟ ਖੋਲ ਕੇ ਦਿਖਾਵਾਂਗੇ। ਜਲਦੀ ਜਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਹਾਂਜੀ, ਦਿਖਾਓ ਜੀ, ਇਹਦੇ ਸਾਰੇ ਡਿਜ਼ਾਈਨ ਖੋਲ ਕੇ ਦਿਖਾਓ ਜੀ। ਹੁਣ ਦੇਖੋ ਜੀ, ਸੂਟ ਬ੍ਰਾਂਡਡ ਸੂਟ ਹੈ, ਏਕੇ ਕੰਪਨੀ ਦਾ। ਤੁਸੀਂ ਕੰਨੀ ਧਿਆਨ ਨਾਲ ਦੇਖ ਸਕਦੇ ਹੋ। ਬਹੁਤ ਸੋਹਣਾ ਸੂਟ ਹੈ, ਦੁਪੱਟਾ ਹੈ ਨਾਲ ਮਸਲੀਨ ਦਾ। ਮਸਲੀਨ ਦਾ ਦੁਪੱਟਾ ਖੋਲ ਕੇ ਦਿਖਾਓ ਜੀ ਇਹਦੇ ਨਾਲ। ਪੂਰਾ ਫੁੱਲ ਸਾਈਜ਼ ਦਾ ਦੁਪੱਟਾ ਹੈ।
ਲਓ ਜੀ।
ਡਿਮਾਂਡ ਬੜੇ ਟਾਈਮ ਤੋਂ ਆ ਰਹੀ ਸੀ ਆਲ ਓਵਰ ਸੂਟ ਨਾਲ ਦੁਪੱਟੇ ਦੀ। ਦੇਖੋ ਜੀ, ਮਸਲੀਨ ਦਾ ਦੁਪੱਟਾ ਹੈ ਜੀ, ਫੁੱਲ ਸਾਈਜ਼ ਦਾ ਸੂਟ ਆਲ ਓਵਰ ਹੈ, ਪੂਰਾ ਪੰਜ ਮੀਟਰ ਕੱਪੜਾ ਜੀ। ਕੱਪੜਾ ਬਹੁਤ ਸੋਹਣਾ ਹੈ ਜੀ, ਬਿਲਕੁਲ ਸੌਫਟ ਕੱਪੜਾ ਜੀ। ਦੇਖੋ ਜੀ, ਤੁਹਾਨੂੰ ਮੈਂ ਖੋਲ ਕੇ ਦਿਖਾਊਂਗਾ ਕੱਪੜਾ। ਕੱਪੜਾ ਦਿਖਾਓ ਜੀ, ਪੰਜ ਮੀਟਰ ਕੱਪੜਾ ਪੂਰਾ।
ਹਾਂਜੀ, ਪੰਜ ਮੀਟਰ ਜੀ।
ਪੂਰਾ ਪੰਜ ਮੀਟਰ ਕੱਪੜਾ ਜੀ, ਦੇਖੋ ਜੀ।
ਲਓ ਜੀ, ਪੰਜ ਹੈ ਪੂਰੇ।
ਪੂਰਾ ਪੰਜ ਮੀਟਰ ਕੱਪੜਾ ਜੀ, ਦੇਖੋ। ਹਾਂਜੀ, ਕਲਰ ਦਿਖਾਓ ਜੀ ਇਹਦੇ। ਡਿਜ਼ਾਈਨ ਬਹੁਤ ਸੋਹਣਾ ਜੀ, ਵੈਰੀ ਬਿਊਟੀਫੁਲ, ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਜਿਹੜਾ ਵੀ ਸੂਟ ਤੁਸੀਂ ਲੈਣਾ ਹੈ, ਸਕਰੀਨਸ਼ਾਟ ਲਓ ਤੇ ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰੋ, ਆਪਣਾ ਆਰਡਰ ਬੁੱਕ ਕਰੋ ਜੀ। ਦੇਖੋ ਜੀ, ਡਿਜ਼ਾਈਨ ਬਹੁਤ ਸੋਹਣੇ ਨੇ। ਵੀਡੀਓ ਲਾਸਟ ਤੱਕ ਜਰੂਰ ਦੇਖਿਓ, ਤੁਹਾਨੂੰ ਸਾਰੇ ਡਿਜ਼ਾਈਨ ਦਿਖਾਵਾਂਗੇ। ਦਿਖਾਓ ਜੀ, ਅਗਲਾ ਡਿਜ਼ਾਈਨ ਦਿਖਾਓ ਖੋਲ ਕੇ। ਦੇਖੋ ਜੀ, ਵੈਰੀ ਬਿਊਟੀਫੁਲ ਕਲਰ, ਬਹੁਤ ਸੋਹਣਾ ਡਿਜ਼ਾਈਨ ਹੈ, ਬਿਊਟੀਫੁਲ ਡਿਜ਼ਾਈਨ। ਦੇਖੋ ਜੀ,
ਪੂਰਾ ਪੰਜ ਮੀਟਰ ਆਲ
ਵੱਡਾ ਫਲਾਵਰ ਪ੍ਰਿੰਟ ਹੈ, ਪੂਰਾ ਪੰਜ ਮੀਟਰ ਕੱਪੜਾ ਹੈ, ਆਲ ਓਵਰ ਸੂਟ ਹੈ, ਨਾਲ ਦੁਪੱਟਾ ਹੈ। ਦੇਖੋ ਜੀ, ਪੂਰੇ ਫੁੱਲ ਸਾਈਜ਼ ਦਾ ਦੁਪੱਟਾ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਲਓ ਜੀ, ਦੇਖੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਦਿਖਾਓ ਜੀ, ਇਹਦੇ ਕਲਰ ਦਿਖਾਓ ਜੀ।
ਕਲਰ ਬਹੁਤ ਪਿਆਰੇ ਨੇ, ਦੇਖੋ ਜੀ।
ਕਲਰ ਬਿਲਕੁਲ ਨਵੇਂ, ਦੇਖੋ ਜੀ, ਬ੍ਰਾਈਟ ਸ਼ੇਡ ਹੈ ਪੂਰੇ। ਦੇਖੋ ਜੀ, ਲਾਈਟ ਸ਼ੇਡ ਵੀ ਹੈ ਵਿੱਚ। ਦੇਖੋ ਜੀ, ਦੇਖੋ ਜੀ, ਬ੍ਰਾਂਡਡ ਸੂਟ ਹੈ ਜੀ, ਕੱਪੜਾ ਵਧੀਆ, ਪੂਰਾ ਸੌਫਟ ਮਲਾਈ ਵਰਗਾ ਕੱਪੜਾ ਜੀ।
ਇੱਕ ਹੀ ਬ੍ਰਾਂਡ।
ਦੇਖੋ ਜੀ, ਦਿਖਾਓ ਜੀ ਅਗਲਾ ਡਿਜ਼ਾਈਨ ਜੀ। ਜਲਦੀ ਜਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਜੀ। ਤੁਹਾਡੇ ਲਈ ਸੂਟਾਂ ਦੀ ਵੈਰਾਈਟੀ ਫੁੱਲ ਲੈ ਕੇ ਆਣੀ ਹੈ ਜੀ, ਬਸ ਤੁਸੀਂ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਦੇਖੋ ਜੀ, ਨਵਾਂ ਡਿਜ਼ਾਈਨ, ਬਹੁਤ ਪਿਆਰਾ ਡਿਜ਼ਾਈਨ ਹੈ ਜੀ।
ਦੁਪੱਟਾ ਵੀ ਬਹੁਤ ਸੋਹਣਾ ਹੈ, ਦੇਖੋ ਜੀ।
ਦੁਪੱਟਾ ਦਿਖਾਓ ਜੀ ਇਹਦਾ ਖੋਲ ਕੇ ਜੀ।
ਲਓ ਜੀ, ਦੇਖੋ ਜੀ।
ਵੈਰੀ ਗੁੱਡ, ਬਹੁਤ ਸੋਹਣਾ ਦੁਪੱਟਾ ਹੈ।
ਲਓ ਜੀ, ਦੇਖੋ।
ਆਹਾ ਹਾ, ਬਹੁਤ ਸੋਹਣਾ ਦੁਪੱਟਾ ਜੀ। ਦੇਖੋ ਜੀ, ਦੁਪੱਟੇ ਦਾ ਸਾਈਜ਼ ਸੂਜ ਪੂਰਾ ਹੈ ਜੀ।
ਲਓ ਜੀ, ਕਲਰ ਵੀ ਬਹੁਤ ਪਿਆਰੇ ਨੇ।
ਇਹ ਮੱਤੀ ਵਾਲਿਆਂ ਦੇ ਸ਼ੋਰੂਮ ਵੈਰਾਈਟੀ ਮਿਲਣਾ ਤੁਹਾਨੂੰ ਜੀ।
ਕਲਰ ਬਹੁਤ ਪਿਆਰੇ ਨੇ ਜੀ।
ਕਲਰ ਬਹੁਤ ਪਿਆਰੇ ਹੈ, ਦਿਖਾਓ ਜੀ ਕਲਰ।
ਆ ਲਓ ਜੀ, ਆਹ ਕਲਰ।
ਆਹਾ ਹਾ, ਵੈਰੀ ਗੁੱਡ, ਬਹੁਤ ਸੋਹਣਾ ਕਲਰ ਹੈ, ਬਿਲਕੁਲ ਨਵਾਂ ਚਾਰਟ ਜੀ।
ਗ੍ਰੇ ਕਲਰ ਦੀ।
ਦੇਖੋ ਜੀ, ਆਹਾ, ਦੇਖੋ ਜੀ, ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ, ਸੂਟ ਦਾ ਸਕਰੀਨਸ਼ਾਟ ਲਓ ਤੇ ਆਪਣਾ ਸਕਰੀਨਸ਼ਾਟ WhatsApp ਕਰੋ ਤਾਂ ਜੋ ਤੁਸੀਂ ਆਪਣਾ ਆਰਡਰ ਬੁੱਕ ਕਰ ਸਕੋ। ਦਿਖਾਓ ਜੀ ਅਗਲਾ ਡਿਜ਼ਾਈਨ ਜੀ।
ਲਓ ਜੀ।
ਮੇਰੇ ਮਾਤਾਵਾਂ ਲਈ, ਆਂਟੀਆਂ ਲਈ ਸੂਟ ਹੈ। ਦੇਖੋ ਜੀ, ਇਹ ਲਾਈਟ ਕਲਰ ਦਾ ਬਹੁਤ ਸੋਹਣਾ ਸੂਟ ਹੈ ਜੀ। ਦੇਖੋ ਜੀ, ਕੱਪੜਾ ਪੂਰਾ ਸੌਫਟ ਰਹੇਗਾ, ਗਰਮੀ ਦਾ ਤੋਹਫਾ ਹੈ ਜੀ।
ਦੁਪੱਟਾ ਬਹੁਤ ਪਿਆਰਾ ਦੇਖੋ।
ਇਹ ਆਲ ਓਵਰ ਸੂਟ ਹੈ, ਪੰਜ ਮੀਟਰ ਕੱਪੜਾ ਹੈ, ਨਾਲ ਇਹਦੇ ਦੁਪੱਟਾ ਹੈ। ਦਿਖਾਓ ਜੀ, ਵੈਰੀ ਬਿਊਟੀਫੁਲ, ਬਹੁਤ ਸੋਹਣਾ ਦੁਪੱਟਾ ਹੈ ਜੀ।
ਲਓ ਜੀ।
ਦੇਖੋ ਜੀ, ਦੇਖੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਇਹਦੇ ਕਲਰ ਦਿਖਾਓ ਜੀ। ਬਹੁਤ ਸੋਹਣਾ ਸੂਟ ਹੈ ਜੀ, ਡਿਜ਼ਾਈਨ ਬਹੁਤ ਪਿਆਰਾ ਹੈ ਜੀ। ਦੇਖੋ ਜੀ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਜੀ। ਲਓ ਜੀ, ਦਿਖਾਓ ਜੀ ਅਗਲਾ ਡਿਜ਼ਾਈਨ ਜੀ। ਡਿਜ਼ਾਈਨ ਬਹੁਤ ਪਿਆਰੇ ਦਿਖਾ ਰਹੇ ਹੋ ਅੱਜ। ਬਹੁਤ ਸੋਹਣਾ ਸੂਟ ਹੈ ਜੀ। ਦੇਖੋ ਜੀ, ਇਸ ਦਾ ਰੇਟ ਵੀ ਦੱਸ ਦਿਓ ਨਾਲ ਨਾਲ ਜੀ।
ਸਿਰਫ ਗਿਆਰਾਂ ਸੌ ਨੱਬੇ ਜੀ, ਸਿਰਫ ਆਪਣੇ Matti Showroom ਤੇ ਮਿਲੂਗਾ ਸਿਰਫ
ਗਿਆਰਾਂ ਸੌ ਨੱਬੇ ਰੁਪਏ। ਮੱਤੀ ਵਾਲਿਆਂ ਦੇ ਸ਼ੋਰੂਮ 'ਚ ਇਸ ਦਾ ਰੇਟ ਸਿਰਫ ਗਿਆਰਾਂ ਸੌ ਤੇ ਨੱਬੇ ਰੁਪਏ ਹੈ ਜੀ।
ਗਿਆਰਾਂ ਸੌ ਨੱਬੇ ਰੇਟ।
ਸੂਟ ਬਹੁਤ ਸੋਹਣਾ ਹੈ, ਡਿਜ਼ਾਈਨ ਬਿਲਕੁਲ ਨਵੇਂ ਹੈ ਜੀ, ਲੇਟੈਸਟ ਡਿਜ਼ਾਈਨ ਨੇ।
ਡਿਜ਼ਾਈਨ ਨਵੇਂ ਡਿਜ਼ਾਈਨ ਨੇ,
ਡਿਜ਼ਾਈਨ ਹੋਰ ਵੀ ਬਹੁਤ ਹੈ।
ਇੱਕ ਇਹਦਾ ਮਾਲ ਹੈ ਵਧੀਆ।
ਏਕੇ ਕੰਪਨੀ ਦਾ ਕੱਪੜਾ ਹੈ,
ਕਲਰ ਸਾਰਾ ਚਾਰ ਚਾਰ ਪੰਜ ਪੰਜ ਕਲਰ ਤਿੰਨ ਤਿੰਨ।
ਸਾਰਿਆਂ ਦੇ ਕਲਰ ਨੇ ਅਵੇਲੇਬਲ ਜੀ, ਸਾਰੇ ਮਿਲਣਗੇ ਤੁਹਾਨੂੰ ਜੀ। ਦੇਖੋ ਜੀ, ਡਿਜ਼ਾਈਨ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ।
ਲਓ ਜੀ,
ਵੀਡੀਓ ਨੂੰ ਜਲਦੀ ਜਲਦੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। YouTube ਤੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਜੇ ਹਾਲੇ ਤੱਕ ਨਹੀਂ ਕੀਤਾ, ਤੇ ਬੈਲ ਆਈਕਨ ਤੇ ਕਰ ਦਿਓ ਪ੍ਰੈਸ ਤਾਂ ਜੋ ਆਉਣ ਵਾਲੀਆਂ ਸਾਰੀਆਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। Instagram ਤੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਹਾਂਜੀ, ਦਿਖਾਓ ਜੀ, ਇਹਦੇ ਕਲਰ ਦਿਖਾਓ ਜੀ।
ਲਓ ਜੀ।
ਕਲਰ ਬਹੁਤ ਸੋਹਣੇ ਹੈ ਜੀ। ਦੇਖੋ ਜੀ, ਕਸਟਮਰ ਦੀ ਡਿਮਾਂਡ ਦੇ ਹਿਸਾਬ ਨਾਲ ਆਲ ਓਵਰ ਸੂਟ ਨਾਲ ਦੁਪੱਟੇ ਦੀ ਡਿਮਾਂਡ ਆਈ ਸੀ, ਮਸਲੀਨ ਦੁਪੱਟੇ ਦੀ। ਦੇਖੋ ਜੀ,
ਇੱਕ ਆਹ ਡਿਜ਼ਾਈਨ ਹੈ ਜੀ, ਇਸ ਤੋਂ ਵੀ ਸੋਹਣਾ ਡਿਜ਼ਾਈਨ ਦੇਖੋ ਜੀ।
ਨਵਾਂ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਨਵਾਂ ਚਾਰਟ ਹੈ, ਦੁਪੱਟਾ ਬਹੁਤ ਪਿਆਰਾ ਜੀ, ਵੈਰੀ ਗੁੱਡ, ਬਹੁਤ ਸੋਹਣਾ ਸੂਟ ਹੈ ਜੀ।
ਨਵਾਂ ਡਿਜ਼ਾਈਨ ਦੇਖੋ ਜੀ।
ਦਿਖਾਓ ਜੀ, ਬਾਕੀ ਕੁਝ ਹੋਰ ਤੁਸੀਂ ਡਿਜ਼ਾਈਨ ਦਿਖਾ ਦਿਓ।
ਇੱਕ ਹੀ ਸ਼ੇਡ ਹੈ ਜੀ।
ਹਾਂਜੀ, ਆਹ ਇਹਦਾ ਕਲਰ ਹੈ ਜੀ।
ਆਹ ਲਓ, ਆਹ ਲਓ, ਆਹ ਬਲੈਕ ਦੇਖੋ ਜੀ।
ਤੁਹਾਨੂੰ ਸ਼ਾਰਟ ਦੇ ਵਿੱਚ ਮੈਂ ਬਾਕੀ ਡਿਜ਼ਾਈਨ ਦਿਖਾਉਣ ਲੱਗਿਆ ਜੀ ਇੱਕ ਵਾਰੀ। ਤੁਸੀਂ ਆਪਣੀ ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ ਸ਼ੋਰੂਮ 'ਚ, ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ ਵਿਖੇ ਜੀ, ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ।
ਲਓ ਜੀ, ਆਹ ਵੀ ਸ਼ੇਡ ਕਿੰਨਾ ਸੋਹਣਾ ਦੇਖੋ ਬਲੈਕ ਵਾਲਾ।
ਡਿਜ਼ਾਈਨ ਬਹੁਤ ਸੋਹਣੇ ਆ, ਬਹੁਤ ਡਿਜ਼ਾਈਨ ਮਿਲਣਗੇ ਤੁਹਾਨੂੰ ਜੀ। ਰੇਟ ਬਹੁਤ ਜਾਇਜ਼ ਹੈ ਇਹਦਾ, ਗਿਆਰਾਂ ਸੌ ਨੱਬੇ ਰੁਪਏ।
ਲਓ ਜੀ, ਆਹ ਦੁਪੱਟਾ ਦੇਖੋ ਜੀ, ਆਹ ਵੀ ਕਿੰਨਾ ਸੋਹਣਾ ਫਲਾਵਰ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਦੇਖੋ ਜੀ।
ਦੇਖੋ ਜੀ, ਵੱਡੇ ਫਲਾਵਰ ਦਾ ਡਿਜ਼ਾਈਨ ਹੈ ਜੀ। ਦੇਖੋ,
ਇਹ ਫਲਾਵਰ ਦਾ ਡਿਜ਼ਾਈਨ ਦੇਖੋ,
ਡਿਜ਼ਾਈਨ ਬਹੁਤ ਪਿਆਰਾ ਹੈ ਜੀ,
ਇੱਕ ਹੀ ਆਹ ਡਿਜ਼ਾਈਨ ਆ ਗਿਆ।
ਡਿਜ਼ਾਈਨ ਬਹੁਤ ਨੇ ਜੀ।
ਲਓ ਜੀ,
ਜਲਦੀ ਦਿਖਾਓ ਜੀ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਹੈ ਜੀ।
ਲਓ ਜੀ, ਆਹ ਡਿਜ਼ਾਈਨ ਦੇਖੋ, ਦੁਪੱਟਾ ਵੀ ਬਹੁਤ ਸੋਹਣਾ ਇਹਦਾ ਦੇਖੋ ਜੀ, ਬਹੁਤ ਨਵੀਂ ਨਵੀਂ ਚੀਜ਼ ਹੈ ਦੇਖੋ ਜੀ। ਲਓ ਜੀ, ਡਿਜ਼ਾਈਨ
ਕੱਪੜਾ ਸੌਫਟ, ਦੁਪੱਟੇ ਵਧੀਆ, ਬਿਲਕੁਲ ਨਵੀਂ ਡਿਜ਼ਾਈਨਿੰਗ। ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ ਵਿਖੇ ਤੁਹਾਨੂੰ ਮਿਲੇਗਾ।
ਕੁਝ ਹੋਰ ਜ਼ਿਆਦਾ ਜਾਣਕਾਰੀ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ। ਸੂਟ ਨੂੰ ਬੁੱਕ ਕਰਨ ਲਈ ਤੁਸੀਂ ਸਕਰੀਨਸ਼ਾਟ ਲਓ ਸੂਟ ਦਾ ਤੇ ਇਸ WhatsApp number ਤੇ ਤੁਹਾਨੂੰ ਸੈਂਡ ਕਰੋ ਜੀ।
ਇਹ ਸ਼ੇਡ ਇੱਕ ਹੀ ਚੀਜ਼ ਦੇਖੋ।
ਦੇਖੋ ਜੀ, ਨਵੇਂ ਨਵੇਂ ਕਲਰ ਡਿਜ਼ਾਈਨ ਮਿਲਣਗੇ ਤੁਹਾਨੂੰ ਜੀ।
ਲਓ ਜੀ।
ਦੇਖੋ ਜੀ, ਕੋਈ ਵੀ ਸੂਟ ਚਾਹੀਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ।
ਦੁਪੱਟੇ ਦਾ ਡਿਜ਼ਾਈਨ ਦੇਖੋ। ਲਓ ਜੀ।
ਦੇਖੋ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ।
ਇੱਕ ਡਸਟੀ ਚਾਰਟ ਆ ਗਿਆ।
ਡਸਟੀ ਚਾਰਟ ਦਿਖਾਓ ਜੀ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ।
ਲਓ ਜੀ।
ਵੈਰੀ ਗੁੱਡ, ਬਹੁਤ ਸੋਹਣਾ ਡਿਜ਼ਾਈਨ ਹੈ ਜੀ।
ਆਹ ਦੇਖੋ ਜੀ।
ਆਲ ਓਵਰ ਸੂਟ ਹੈ, ਪੰਜ ਮੀਟਰ ਕੱਪੜਾ ਹੈ, ਮਸਲੀਨ ਦਾ ਦੁਪੱਟਾ ਹੈ, ਪੂਰਾ ਢਾਈ ਮੀਟਰ ਦਾ ਜੀ, ਫੁੱਲ ਸਾਈਜ਼ ਦਾ ਦੁਪੱਟਾ ਹੈ।
ਆਂਟੀ ਵਾਲੇ ਕਲਰ ਦੇਖੋ ਹੋਰ ਉੱਪਰ।
ਦੇਖੋ, ਬਹੁਤ ਸੋਹਣੇ ਕਲਰ ਡਿਜ਼ਾਈਨ ਨੇ, ਦੇਖੋ ਜੀ।
ਇੱਕ ਆੜੀਆਂ ਵਿੱਚ ਦੇਖੋ ਜੀ।
ਗਰਲਿਸ਼ ਪੈਟਰਨ, ਆਂਟੀ ਪੈਟਰਨ, ਸਾਰੇ ਡਿਜ਼ਾਈਨ ਨੇ ਜੀ। ਲੇਟੈਸਟ ਡਿਜ਼ਾਈਨ ਮਿਲਣਗੇ ਤੁਹਾਨੂੰ ਮੱਤੀ ਵਾਲਿਆਂ ਦੇ ਕੱਪੜੇ ਸ਼ੋਰੂਮ। ਬ੍ਰਾਂਡਡ ਕੱਪੜਾ ਮਿਲੇਗਾ ਜੀ, ਵਧੀਆ ਕੱਪੜਾ ਮਿਲੇਗਾ।
ਲਓ ਜੀ, ਆੜੀਆਂ ਦੇਖੋ ਇੱਕ।
ਦੇਖੋ ਜੀ।
ਇਹ ਵੀ ਆਂਟੀ ਵਾਲਾ ਆ ਗਿਆ ਦੇਖੋ ਜੀ।
ਦੇਖੋ ਜੀ, ਦੁਪੱਟੇ ਦਿਖਾਓ ਜੀ ਇਹਦੇ।
ਲਓ ਜੀ।
ਨਵੇਂ ਨਵੇਂ ਕਲਰ ਮੈਚਿੰਗ ਹੈ ਜੀ ਇਹ।
ਦੇਖੋ ਜੀ।
ਹਰ ਵਾਰ ਦੀ ਤਰ੍ਹਾਂ ਬੈਸਟ ਡਿਜ਼ਾਈਨ ਹੀ ਲੈ ਕੇ ਆਉਂਦੇ ਹਾਂ ਤੁਹਾਡੇ ਲਈ ਅਸੀਂ ਮੱਤੀ ਵਾਲਿਆਂ ਦੇ ਸ਼ੋਰੂਮ 'ਚ।
ਇੱਕ ਆੜੀਆਂ।
ਤੁਸੀਂ ਸਾਡੀ ਹੌਸਲਾ ਅਫਜ਼ਾਈ ਕਰਦੇ ਰਿਹਾ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਦੇਖੋ ਜੀ, ਬਹੁਤ ਡਿਜ਼ਾਈਨ ਹੈ ਜੀ, ਬਹੁਤ ਡਿਜ਼ਾਈਨਿੰਗ ਹੈ। ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰੋ। ਦੇਖੋ ਜੀ, ਡਿਜ਼ਾਈਨਿੰਗ ਬਹੁਤ ਮਿਲੇਗੀ ਤੁਹਾਨੂੰ, ਐਕਸਟਰਾਆਰਡੀਨਰੀ ਡਿਜ਼ਾਈਨਿੰਗ ਹੈ ਜੀ।
ਲਓ ਜੀ। ਲਓ ਜੀ, ਦੁਪੱਟਾ ਦੇਖੋ।
ਬਿਊਟੀਫੁਲ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਜੀ।
ਲਓ ਜੀ। ਲਓ ਜੀ।
ਦੇਖੋ ਜੀ, ਕੱਪੜਾ ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਜ਼ਿਆਦਾ ਜਾਣਕਾਰੀ ਲਈ ਤੁਸੀਂ ਸਕਰੀਨ ਦੇ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ ਜਾਂ ਆਪਣਾ ਆਰਡਰ ਬੁੱਕ ਕਰਨ ਲਈ ਤੁਸੀਂ ਸਕਰੀਨ ਤੇ ਦਿੱਤੇ WhatsApp number ਤੇ ਸਾਨੂੰ ਆਪਣਾ ਸਕਰੀਨਸ਼ਾਟ ਲੈ ਕੇ ਸੂਟ ਦਾ ਸੈਂਡ ਕਰ ਸਕਦੇ ਹੋ। ਧੰਨਵਾਦ ਜੀ।